ਆਪਣੀਆਂ ਘੋੜੀਆਂ ਦੇ ਬਣਵਾਏ ਸੀ ਪੈਰ ਤੇ farrier ਆਇਆ ਸੀਗਾ ਐਤਕੀ ਆਪਣੇ ਕੋਲੇ ਬਾਈ gurpreet gori, ਪਿੰਡ ਬਹਿਬਲ ਖੁਰਦ ਵਾਲਾ। ਕਾਫੀ ਲੰਮਾ ਟਾਈਮ ਲੰਘ ਗਿਆ ਸੀਗਾ ਐਤਕੀ ਪੈਰ ਬਣਵਾਇਆਂ ਨੂੰ। ਉਹਦੇ ਪਿੱਛੇ ਕਾਰਨ ਇਹ ਸੀ ਵੀ ਬਾਈ ਅੱਗੇ ਆਪਣੇ ਕੋਲੇ ਮਨਜੀਤ ਆਉਂਦਾ ਹੁੰਦਾ ਗਾ ਬੀਲੀ ਪਿੰਡ ਵਾਲਾ, ਅੱਗੇ ਉਹੀ ਹਰ ਵਾਰ ਪੈਰ ਬਣਾਉਂਦਾ ਗਾ, ਪੱਕੇ ਤੌਰ 'ਤੇ ਉਹੀ ਆਉਂਦਾ ਆਪਣੇ ਕੋਲੇ। ਅਤੇ ਐਤਕੀ ਕੀ ਹੋਇਆ ਵੀ ਬਾਈ ਦੀ ਢੂਹੀ ਨੂੰ ਆ ਗਈ ਪ੍ਰੋਬਲਮ, ਮਣਕਿਆਂ ਮੁਣਕਿਆਂ ਦੀ ਦਿੱਕਤ ਆ ਗਈ ਸੀ, ਤਾਂ ਕਰਕੇ ਬਾਈ ਆ ਨਹੀਂ ਸਕਿਆ ਅਤੇ ਕਾਫੀ ਟਾਈਮ ਲੰਘ ਗਿਆ। ਫਿਰ ਮੈਂ ਇੱਕ ਦਿਨ ਜਿੱਦੇ ਬਾਈ ਜਗਜੀਤ ਵਾਲੇ ਘੋੜੇ ਦੀ ਵੀਡੀਓ ਬਣਾਈ ਆ ਪਿੰਡ ਬਹਿਬਲ ਖੁਰਦ, ਜਿਹੜਾ 70 ਇੰਚ ਦਾ ਘੋੜਾ ਬਹਿਬਲ ਵਾਲੇ ਹੰਸ ਦਾ, ਜਿੱਦੇ ਉਹਦੀ ਵੀਡੀਓ ਕੀਤੀ ਸੀ, ਉੱਥੇ ਮੈਨੂੰ ਬਾਈ ਗੁਰਪ੍ਰੀਤ ਮਿਲਿਆ ਅਤੇ ਬਾਈ ਕਹਿੰਦਾ ਕੋਈ ਗੱਲ ਹੀ ਨਹੀਂ ਬਾਈ, ਮੈਂ ਆ ਜਾਊਂਗਾ ਵੀ ਆਪਾਂ ਬਣਾ ਦਿਆਂਗੇ ਪੈਰ। ਅਤੇ ਫਿਰ ਆਪਾਂ ਤਿੰਨੇ ਘੋੜੀਆਂ ਦੇ ਪੈਰ ਬਣਵਾਏ ਦੋਸਤੋ, ਆਪਣੀਆਂ ਵੱਡੀ ਘੋੜੀ ਦੇ ਜੁਗਣੀ ਦੇ, ਅਤੇ ਇੱਧਰਲੇ ਪਾਸੇ ਤੁਸੀਂ ਘੋੜੀ ਜਾਲੀ ਦੇ ਅੰਦਰ ਖੜ੍ਹੀ ਦੇਖੀ ਹੋਣੀ ਆਪਣੀ ਜਿਹੜੀ ਰਹਿਮਤ, ਅਤੇ ਆਹ ਖੜ੍ਹੀ ਆ ਸਾਹਮਣੇ ਆਪਣੀ ਬਸ਼ੇਰੀ ਰੂਪ। ਸੋ ਤਿੰਨਾਂ ਘੋੜੀਆਂ ਦੇ ਪੈਰ ਬਣਵਾਏ ਆਪਾਂ ਅਤੇ ਬਾਈ ਗੁਰਪ੍ਰੀਤ ਕੰਮ ਬਹੁਤ ਸੋਹਣਾ ਕਰਦਾ। ਦੇਖੋ ਤੁਸੀਂ ਪੈਰ ਪੂਰ ਕਿੰਨਾ ਜ਼ਿਆਦਾ ਭਰਿਆ ਪਿਆ ਸੀਗਾ ਵੱਡੀ ਘੋੜੀ ਦਾ ਜੁਗਣੀ ਦਾ, ਅਤੇ ਜਮਾਂ ਬੁਰਾ ਹਾਲ ਹੋਇਆ ਪਿਆ ਸੀ, ਅਤੇ ਬਾਈ ਨੇ ਜਮਾਂ ਗੱਲ ਬਣਾਤੀ, ਸੋਹਣਾ ਪੈਰ ਬਣਾਇਆ ਗਾ। ਕੰਮ ਬਾਈ ਦਾ ਮੈਨੂੰ ਪਸੰਦ ਆਇਆ। ਸੋ ਹੋਰ ਵੀ ਜੇ ਕਿਸੇ ਭਰਾ ਨੇ ਪੈਰ ਪੂਰ ਬਣਾਉਣੇ ਹੁੰਦੇ ਆ ਨਾ, ਤਾਂ ਬਾਈ ਗੁਰਪ੍ਰੀਤ ਦਾ ਕੱਚਾ ਨਾਂ ਗੋਰੀ ਵੀ, ਇਹਨੂੰ ਗੋਰੀ ਦੇ ਨਾਂ ਨਾਲ ਵੀ ਜਾਣਦੇ ਆ। ਨੰਬਰ ਕਰ ਲਓ ਨੋਟ, ਆਪਾਂ ਸਕਰੀਨ 'ਤੇ ਡਿਸਪਲੇ ਕਰਤਾ, 97791 35464। ਜਿੱਥੇ ਮਰਜ਼ੀ ਤੁਸੀਂ ਪੰਜਾਬ ਦੇ ਵਿੱਚ ਜਾਂ ਹਰਿਆਣੇ 'ਚ ਆਸੇ-ਪਾਸੇ ਜਿੱਥੇ ਵੀ ਕੋਈ ਭਰਾ ਚਾਹੇ, ਜਾਨਵਰ ਉਸ ਹਿਸਾਬ ਨਾਲ ਹੋਣ, ਕਿਉਂਕਿ ਦੂਰ ਦੀ ਬਾਟ ਦੇ ਵਿੱਚ farrier ਨੂੰ ਔਖਾ ਹੋ ਜਾਂਦਾ, ਅਤੇ ਜਾਨਵਰ ਜੇ ਕੰਮ ਚੰਗਾ ਹੋਵੇ, ਜ਼ਿਆਦੇ ਹੋਣ, ਤਾਂ ਫਿਰ ਬੰਦਾ ਦੂਰ ਵੀ ਚਲਿਆ ਜਾਂਦਾ। ਅਤੇ ਬੇਝਿਜਕ ਹੋ ਕੇ ਬਾਈ ਗੋਰੀ ਨੂੰ, ਗੁਰਪ੍ਰੀਤ ਨੂੰ ਤੁਸੀਂ ਫੋਨ ਲਾ ਲਿਓ ਅਤੇ ਬੰਦਾ ਜਿੱਥੇ ਤੁਸੀਂ ਕਹੋਗੇ ਉੱਥੇ ਹੀ ਪਹੁੰਚ ਜੂਗਾ। ਕੰਮ ਵੀ ਬਹੁਤ ਸੋਹਣਾ ਕਰਦਾ, ਖੁਰੀਆਂ ਖਾਰੀਆਂ ਲਵਾਈਆਂ ਸੀ ਆਪਾਂ ਵੱਡੀ ਘੋੜੀ ਦੇ ਲਵਾਉਣੇ ਹੁੰਦੇ ਹਾਂ, ਅਤੇ ਪੈਰ ਬਹੁਤ ਸੋਹਣਾ ਤਿਆਰ ਹੋਇਆ ਗਾ। ਸੋ ਨੰਬਰ ਬਾਈ ਦਾ ਨੋਟ ਕਰ ਲਿਓ। ਅਤੇ ਨਾਲੇ ਮੈਂ ਸੋਚਿਆ ਵੀ ਭਰਾਵਾਂ ਦੇ ਨਾਲ ਆਪਾਂ ਇੱਕ ਤਾਂ ਇਹ ਮੈਸੇਜ ਲਾ ਦਈਏ ਬਾਈ ਗੋਰੀ ਦੇ ਕੰਮ ਬਾਰੇ। ਆਹ ਤੁਸੀਂ ਦੇਖੋ ਪੈਰ ਪੂਰ ਜਮਾਂ ਐਨ ਓਕੇ ਰਿਪੋਰਟ ਬਣਾਤੀ, ਗੜਬੇ ਵਰਗਾ ਪੈਰ ਬਾਈ ਜਮਾਂ ਤਿਆਰ ਕਰ ਦਿੰਦਾ। ਹੱਥ ਬਹੁਤ ਸਾਫ ਸੁਥਰਾ ਅਤੇ ਕੰਮ ਬਹੁਤ ਠਰਮੇ ਨਾਲ ਕਰਦਾ ਗਾ, ਸਹਿਜ ਮਤੇ ਨਾਲ ਸੋਹਣਾ ਕੰਮ ਆ ਬਾਈ ਦਾ। ਸੋ ਨੰਬਰ ਨੋਟ ਕਰ ਲਿਓ ਜਿਹਨੇ ਵੀ ਕਿਸੇ ਨੇ ਕੰਮ ਕਰਾਉਣਾ ਹੋਇਆ। ਅਤੇ ਪਹਿਲਾਂ ਆਪਾਂ ਜੁਗਣੀ ਦੇ ਪੈਰ ਬਣਾ ਕੇ ਵੱਡੀ ਘੋੜੀ ਦੇ ਉਹਦੇ ਖੁਰੀਆਂ ਖਾਰੀਆਂ ਲਵਾਈਆਂ, ਫਿਰ ਆਪਾਂ ਰਹਿਮਤ ਦੇ ਪੈਰ ਬਣਵਾਏ। ਅਤੇ ਇਹ ਵੀ ਬਹੁਤ ਸਾਊ ਸ਼ਰੀਫ ਘੋੜੀ ਆ, ਟਿਕ ਕੇ ਖੜ੍ਹ ਜਾਂਦੀ ਆ, ਅਤੇ ਪੈਰ ਇਹਦਾ ਵੀ ਬਹੁਤ ਸੋਹਣਾ ਤਿਆਰ ਹੋਇਆ ਗਾ। ਅਤੇ ਕੰਮ ਬਾਈ ਨੇ ਬਹੁਤ ਛੇਤੀ ਨਿਬੇੜਿਆ, ਸਾਫ ਸੁਥਰਾ ਚੰਗਾ ਕੰਮ ਕਰਦਾ ਬਾਈ ਅਤੇ ਨਿਬੇੜਦਾ ਵੀ ਬਹੁਤ ਆ ਕੰਮ। ਸੋ ਬਾਈ ਨੂੰ ਗੋਰੀ ਨੂੰ ਫੋਨ ਲਾ ਲਿਓ ਜਦੋਂ ਮਰਜ਼ੀ। ਮੈਨੂੰ ਤਾਂ ਬਾਈ ਦਾ ਕੰਮ ਬਹੁਤ ਪਸੰਦ ਆਇਆ ਅਤੇ ਬਾਕੀ ਰੇਟ ਰੂਟ ਵੀ ਬਾਈ ਦਾ ਜਾਇਜ਼ ਹੈਗਾ। ਸੋ ਨੰਬਰ ਆਪਾਂ ਤਾਂ ਹੀ ਪਾਇਆ ਸਕਰੀਨ 'ਤੇ। ਕਈ ਵਾਰ ਕੀ ਹੁੰਦਾ ਵੀ ਅੱਜ ਕੱਲ੍ਹ ਦਿੱਕਤ ਆਉਂਦੀ ਰਹਿੰਦੀ ਆ, ਕਿਉਂਕਿ ਚਾਹੇ ਕੋਈ ਡਾਕਟਰੀ ਪੇਸ਼ਾ ਹੋਇਆ, ਚਾਹੇ ਆ farrier ਦਾ ਕੰਮ ਹੋਇਆ, ਇਹ ਕੰਮ ਹੈ ਜ਼ਿਆਦੇ, ਪਰ ਬੰਦਿਆਂ ਤੋਂ ਪਹੁੰਚਿਆ ਪਹੁੰਚਿਆ ਘੱਟ ਹੀ ਜਾਂਦਾ ਗਾ। ਦੇਖਿਆ ਮੈਂ ਅੱਗੇ ਵੀ ਬੰਦਿਆਂ ਤੋਂ ਟਾਈਮ ਸਿਰ 'ਤੇ ਉੱਪੜਿਆ ਨਹੀਂ ਜਾਂਦਾ, ਲੋੜ ਤੋਂ ਵੱਧ ਆਗਾ ਕੰਮ ਇਹ। ਅਤੇ ਐਸੇ ਤਰ੍ਹਾਂ ਹੀ ਡਾਕਟਰੀ ਦਾ ਕੰਮ ਆਗਾ ਜਿਹੜਾ, ਡਾਕਟਰਾਂ ਤੋਂ ਵੀ ਟਾਈਮ ਸਿਰ ਉੱਪੜਨਾ ਮੁਸ਼ਕਲ ਹੋ ਜਾਂਦਾ। ਕਈ ਵਾਰੀ ਆਸੇ ਪਾਸੇ ਹੋਰ ਪਾਸੇ ਲੰਘੇ ਹੁੰਦੇ ਆ, ਰੂਟ ਰਾਟ ਨਹੀਂ ਬਣਿਆ ਹੁੰਦਾ ਅਤੇ ਕਾਫੀ ਵਾਰ ਇਹ ਪ੍ਰੋਬਲਮਾਂ ਆ ਜਾਂਦੀਆਂ ਨੇ। ਇਹੀ ਗੱਲਬਾਤ ਆ ਜਿਹੜੀ ਆ farrier ਦੇ ਕੰਮ ਦੇ ਵਿੱਚ ਆਉਂਦੀ ਆ। ਸੋ ਜਿੰਨੇ ਬੰਦੇ ਵੱਧ ਹੋਣਗੇ, ਉਨਾ ਹੀ ਘੋੜਿਆਂ ਰੱਖਣ ਵਾਲੇ ਭਰਾਵਾਂ ਨੂੰ ਸੌਖਾ ਹੋਊਗਾ। ਅਤੇ ਬਾਕੀ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਬਾਈ ਗੁਰਪ੍ਰੀਤ ਦਾ, ਗੋਰੀ ਦਾ ਕੰਮ ਕਿਵੇਂ ਲੱਗਿਆ। ਤੋਰ ਤਾਰ ਕੇ ਇੱਥੇ ਘੋੜੀਆਂ ਦੇਖੀਆਂ ਪੈਰ ਪੂਰ ਬਣਾ ਕੇ, ਅਤੇ ਆਹ ਲਾਸਟ 'ਤੇ ਜਦੋਂ ਰੂਪ ਦੇ ਪੈਰ ਬਣਾਏ, ਇਹ ਥੋੜ੍ਹਾ ਬਹੁਤਾ ਕਰਦੀ ਸੀ ਪੈਰ ਚੁਕਾਉਣ ਲੱਗੀ, ਕਿਉਂਕਿ ਕਾਰਨ ਕੀ ਸੀ ਵੀ ਕਈ ਜਾਨਵਰ ਆ ਜਿਹੜੇ ਗਿੱਝੇ ਨਹੀਂ ਹੁੰਦੇ, ਯੂਜ ਟੂ ਨਹੀਂ ਹੋਏ ਹੁੰਦੇ ਪੈਰ ਪੂਰ ਚੁਕਾਉਣ ਦੇ ਵਿੱਚ। ਅਤੇ ਬਾਅਦ ਦੇ ਵਿੱਚ ਥੋੜ੍ਹਾ ਕੁ ਚਿਰ ਤਾਂ ਇਹਨੇ ਕੀਤਾ, ਬਾਅਦ ਦੇ ਵਿੱਚ ਇਹ ਵੀ ਟਿਕ ਕੇ ਖੜ੍ਹ ਗਈ ਸੀ। ਸੋ ਕੰਮ ਇਹਦਾ ਵੀ ਪੂਰਾ ਸੋਹਣਾ ਹੋ ਗਿਆ। ਅਤੇ ਨਾਲ ਬਾਈ ਜਗਜੀਤ ਆਇਆ ਸੀਗਾ, ਗੋਰੀ ਨੂੰ ਨਾਲ ਲੈ ਕੇ ਆਇਆ ਸੀ। ਬਾਈ ਕਹਿੰਦਾ ਵੀ ਚੱਲ ਆਪਾਂ ਬਾਈ ਆਵਾਂਗੇ, ਨਾਲੇ ਗੋਰੀ ਨੂੰ ਲਿਆਊਂ ਮੈਂ ਅਤੇ ਨਾਲੇ ਤੁਹਾਡੇ ਜਾਨਵਰ ਦੇਖ ਕੇ ਆਵਾਂਗੇ। ਸੋ ਬਾਈ ਦਾ ਵੀ ਬਹੁਤ ਧੰਨਵਾਦ ਆ ਜਿਹੜੀ ਬਾਈ ਨੇ ਖੇਚਲਾ ਕੀਤੀ ਅਤੇ ਬਾਈ ਆ ਕੇ ਗਿਆ ਆਪਣੇ ਕੋਲੇ। ਬਾਈ ਦੇ ਕੋਲੇ 70 ਇੰਚ ਦਾ ਬਹੁਤ ਚੰਗਾ ਘੋੜਾ ਤਿਆਰ ਹੋਇਆ, ਬਹਿਬਲ ਵਾਲੇ ਹੰਸ ਦਾ ਬੱਚਾ, ਪਿੰਡ ਬਹਿਬਲ ਖੁਰਦ।